ਆ ਜੇ ਸਤਨਾਮ ਸਿੰਘ ਜੀ ਕੀ ਕਹੜਾ ਚੜੇ ਜਿਹੜੇ ਛੱਕੀ ਹਲਾਤਾ ਵਿੱਚ ਡੈੱਡ ਬੋਡੀ ਮਿਲਿਆ ਨੌਜਵਾਨ ਦੀ ਡੈੱਡ ਬੋਡੀ ਜੀ ਮਿਲੀ ਹੈ ਪਲਾਟ ਦੇ ਵਿੱਚੋਂ ਇਹ ਸ਼ਰਿਆਨ ਨਹੀਂ ਪਤਾ ਚੱਲ ਰਿਹਾ ਵੀ ਇਹ ਕਤਲ ਹੋਇਆ ਜੀ ਠੀਕ ਹੈ ਜੀ ਉਹਦਾ ਸਾਰਾ ਮੂੰਹ ਤੋੜਿਆ ਹੋਇਆ ਹੈ ਜੀ ਗਰੀਬ ਘਰ ਦੇ ਵਿੱਚੋਂ ਇੱਕ ਮੁੰਡਾ ਜੀ ਤਿੰਨ ਭੈਣਾਂ ਦਾ ਇਕਲੌਤਾ ਭਰਾ ਠੀਕ ਹੈ ਜੀ ਤਿੰਨ ਭੈਣਾਂ ਦਾ ਇਕਲੌਤਾ ਭਰਾ ਘਰਦਿਆਂ ਦਾ ਇਕੱਲਾ-ਕੱਲਾ ਮੁੰਡਾ ਛੋਟਾ ਹਿਮਾਚਲ ਲਈ ਇਹ ਕੰਮ ਕਰਦਾ ਸੀਗਾ ਤੇ ਸਿਰਫ ਇਹਦੀ ਦਾਦੀ ਦੀ ਡੈਥ ਹੋ ਗਈ ਸੀਗੀ ਤੇ ਫੁੱਲ ਤੇਰ ਕੇ ਆਏ ਸੀਗੇ ਇਹ ਵਿਆਸ ਫੁੱਲ ਤੇਰ ਕੇ ਆਏ ਤੇ ਪਰसों ਇਹ ਲਾਪਤਾ ਹੋਇਆ ਘਰ ਦੇ ਵਿੱਚੋਂ ਪਰसों ਲਾਪਤਾ ਉਸ ਤੋਂ ਬਾਅਦ ਇਹ ਘਰ ਹੀ ਨਹੀਂ ਆਇਆ ਘਰ ਨਹੀਂ ਆਇਆ ਜੀ ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਮਿਲੀ ਸਾਨੂੰ ਵੀ ਇੱਥੇ ਇੱਕ ਮੁੰਡੇ ਦੀ ਡੈੱਡ ਬੋਡੀ ਮਿਲੀ ਆ ਸਾਰੀ ਪੁਲਿਸ ਦੇ ਵਿੱਚ ਇਨਕੁਆਇਰੀ ਕਰਾਈ ਸਿਟੀ 2 ਦੇ ਥਾਣਾ ਬਰਨਾਲੇ ਦੇ ਵਿੱਚ ਦਰਜ ਹੋਏ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ ਗਰੀਬ ਘਰ ਦੇ ਵਿੱਚੋਂ ਇਹ ਸਿਰਫ ਮੁੰਡਾ ਜੀ ਇਨਸਾਫ ਮਿਲਣਾ ਚਾਹੀਦਾ ਅਸੀਂ ਦੁਆ ਕਰਦੇ ਹਾਂ ਪ੍ਰਸ਼ਾਸਨ ਨੂੰ ਲੱਗਦਾ ਤੁਹਾਨੂੰ ਜਿਹੜੀ ਡੈੱਡ ਬੋਡੀ ਮਿਲੀ ਹੈ ਕਹੇਗਾ ਲਾਪਤਾ ਜੀ ਹਾਲਾਤ ਤਾਂ ਇਹ ਸੋਨ ਸਾਰਿਆਂ ਨੇ ਦੇਖਿਆ ਹੀ ਨੇ ਆਪਾਂ ਤੁਹਾਨੂੰ ਮੌਕੇ ਦੀ ਵੀਡੀਓ ਵੀ ਦਿਖਾ ਰਹੇ ਆ ਆਹ ਦੇਖ ਲੋ ਜੇ ਤੁਹਾਡੇ ਸਾਹਮਣੇ ਆਹ ਜੀ ਵਾਰ ਗੱਡੀ ਦੇਖ ਹਾਂਜੀ ਹਾਲਾਤ ਤਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਇਹ ਸਾਰਾ ਮੂੰਹ ਤੋੜਿਆ ਤੇ ਢੱਡੇ ਦੇ ਵਿੱਚ ਵੀ ਰਣਾ ਪਜੇ ਸਾਰਾ ਢੱਡਾ ਨੀਲਾ ਲਾਲ ਕੀਤਾ ਲੱਤਾਂ ਤੋੜੀਆਂ ਜੀ ਇਹਦੇਆਂ ਕਿਮੇ ਜਾਪਦਾ ਕਿ ਵੀ ਅਭੀ ਕਦੋਂ ਦੀ ਇਹ ਲਾਪਤ ਹੋਣੀ ਹੈ ਜਦੋਂ ਦਾ ਇੱਕ ਇਹ ਕੱਲ ਰਾਤ ਦੀ ਗੱਲ ਤੇ ਨੇ ਦਿਨਾਂ ਤੋਂ ਕਰੋ ਜੀ ਇਹ ਲਾਪਤਾ ਕੱਲ ਰਾਤ ਦੀ ਇਹ ਵਾਰਦਾਤ ਲੱਗ ਰਹੀ ਹੈ ਜਿੱਥੇ ਤੱਕ ਲੱਗ ਰਹੀ ਜੀ ਮਾਗੀ ਕਰਦੇ ਮੰਗੇ ਹੀ ਕਰ ਰਹੇ ਹਾਂ ਜੀ ਘਰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਦੋਸ਼ੀ ਫੜੇ ਜਾਣ ਪੁਲਿਸ ਪ੍ਰਸ਼ਾਸਨ ਮੰਗੇ ਇਹੀ ਕਰ ਰਹੇ ਹਾਂ ਜੀ ਇਸ ਦਾ ਮੰਗ ਕਰਦੇ ਆ ਫਿਰ ਜੀ ਇਹ ਕੱਲ ਥਾਣੇ ਦੇ ਸੀਟੀ ਦੇ ਥੂਂ ਤੇ ਮੇਰੇ ਧਰਨਾ ਲੱਗੂ ਸਣੇ ਡੈੱਡ ਬੋਡੀ ਲਿਆ ਕੇ ਜੀ ਧਰਨਾ ਲਾਵਾਂਗੇ ਜੀ ਉੱਥੇ ਲਿਆ ਕੇ ਜਿੰਨਾ ਉਹਨਾਂ ਟਾਈਮ ਅਸੀਂ ਪੋਸਟਮਾਰਟਮ ਹੋਣੀ ਨਹੀਂ ਦੇਣਾ ਜੀ ਉੰਨਾ ਟਾਈਮ ਹੋਣ ਨਹੀਂ ਦੇਣਾ ਪੋਸਟਮਾਰਟ ਜਿੰਨਾ ਟਾਈਮ ਇਨਸਾਫ ਨਹੀਂ ਮਿਲ ਰਹਾ ਘਰ ਦੇ ਨੂੰ ਐਦਾਂ ਤਾਂ ਜੀ ਕਿਸੇ ਕੋਈ ਵੀ ਸੇਫ ਨਹੀਂ ਹੈਗਾ ਇੱਥੇ ਕੋਈ ਸੇਫ ਨਹੀਂ ਹੈਗਾ ਕੱਲ ਨੂੰ ਕਿਸੇ ਨੂੰ ਵੀ ਕੋਈ ਮਾਰ ਸਕਦਾ ਸ਼ਰੀਆਮ ਇੱਥੇ ਤੇ ਫਿਰ ਪੁਰਸ ਪ੍ਰਸ਼ਾਸਨ ਇਹਦਾ ਮਤਲਬ ਜਿਹੜਾ ਵੀ ਹੈ ਬਰਨਾਲੀ ਦਾ ਛੁੱਤਾ ਪਿਆ ਜੀ ਕੋਈ ਵੀ ਕਿਤੇ ਵੀ ਡੈੱਡ ਬਾਡੀ ਮਿਲ ਜਾਂਦੀ ਹੈ ਪਹਿਲਾਂ ਤਿੰਨ ਸਿੱਖੇ ਮਿਲੇ ਆ ਜੀ ਉਹਨਾਂ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ ਜੀ ਸਾਡੇ ਮੁੰਡੇ ਨੂੰ ਵੀ ਮਿਲਣਾ ਚਾਹੀਦਾ ਮੈਂ ਇਹੀ ਕਹਿੰਦਾ ਜੀ ਮਿਲਣਾ ਚਾਹੀਦਾ ਇਨਸਾਫ ਤਿੰਨ ਭੈਣਾਂ ਦਾ ਇਕਲੌਤਾ ਛੋਟਾ ਭਰਾ ਜੀ ਇਹ हिमाचल ਦੇ ਵਿੱਚ ਕੰਮ ਕਰਦਾ ਸੀਗਾ ਜੀ ਕੋਈ ਨਸ਼ਾ ਪਤਾ ਨਹੀਂ ਕਰਦਾ ਜੀ ਇਹ ਨਹੀਂ ਅਨਮੈਰਿਡ ਸੀਗਾ ਜੀ 20 ਸਾਲ ਦੇ ਮੇਰਾ ਨਾਮ ਸਤਨਾਮ ਸਿੰਘ ਜੀ ਬਰਨਾਲੇ ਤੋਂ ਜੀ ਡੈੱਡ ਬੋਰਡ ਹੀ ਲੈ ਕੇ ਆਏ ਕੱਦ ਤੇ ਲੈ ਕੇ ਕੋਈ ਜੀ ਉੱਥੇ ਐਂਬੂਲੈਂਸ ਨਹੀਂ ਵੀ ਪੁਲਿਸ ਦੀ ਗੱਡੀ ਦੇ ਵਿੱਚ ਲੈ ਕੇ ਆਏ ਆਂਗੇ ਸੋਨੇ ਸਾਰਿਆਂ ਨੇ ਵੀਡੀਓ ਦੇ ਵਿੱਚ ਦੇਖਿਆ ਪੁਲਿਸ ਦੀ ਗੱਡੀ ਦੇ ਵਿੱਚ ਐਂਬੂਲੈਂਸ ਤੱਕ ਨਹੀਂ ਗਈ ਜੀ ਆਪਣੇ ਬਰਨਾਲੇ ਦੀ ਇਥੋਂ ਸਰਕਾਰੀ ਐਂਬੂਲੈਂਸ ਪੁਲਿਸ ਨੇ ਫੋਨ ਵੀ ਕੀਤਾ ਕੋਈ ਐਂਬੂਲੈਂਸ ਨਹੀਂ ਆ ਗਈ ਕੋਈ ਸੁਣਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੋਈ ਗਈ ਤੇ 2 ਘੰਟੇ ਉੱਥੇ ਆਪ ਖੜੇ ਰਹੇ ਆ ਸਾਡਾ ਸਾਰਾ ਕੱਟ ਸਾਡਾ ਸਾਰਾ ਮਹੱਲਾ ਰਾਹੀ ਵਸਤੀ ਦਾ ਉੱਥੇ ਖੜਾ ਰਿਹਾ ਕੋਈ ਨਹੀਂ ਉੱਥੇ ਪਹੁੰਚਿਆ ਹੈਗਾ ਇਹ ਸਾਨੂੰ ਐ ਲੱਗਦਾ ਜੀ ਵੀ ਕਤਲ ਹੋਇਆ ਜੀ ਅਸੀਂ ਮੇਰਾ ਮੁੰਡਾ 8 ਦਿਨ ਪਹਿਲਾਂ ਆਪਦੀ ਦਾਦੀ ਦੇ ਭੋਗ ਤੇ ਆਇਆ ਸੀ ਆਹ 3 ਦਿਨਾਂ ਦੇ ਵਿੱਚ ਹੀ ਪਤਾ ਨਹੀਂ ਕੀ ਹੋ ਗਿਆ ਪਤਾ ਨਹੀਂ ਕੀ ਨਾ ਹੋਇਆ ਇਹਨੂੰ ਹੁਣੀ ਕਿਸੇ ਨੇ ਫੋਨ ਤੇ ਬੁਲਾਇਆ ਜਾਂ ਕਿ ਮੈ ਵੀ ਬੁਲਾਇਆ ਜੀ ਮੈਨੂੰ ਕੋਈ ਪਤਾ ਨਹੀਂ ਮੈਂ ਮੰਡੀ ਚ ਸੀਗਾ ਇਹਨੂੰ ਬੁਲਾ ਕੇ ਘਰੋਂ ਮੁੜ ਕੇ ਉਹ ਆਇਆ ਨਹੀਂ ਜੀ ਤਿੰਨ ਦਿਨਾਂ ਬਾਅਦ ਹੀ ਕਿਹੜਾ ਹੈ ਕਿੰਨੇ ਦਿਨਾਂ ਤੋਂ ਘਰੋਂ ਗੈਰ ਸੀ ਗਿਆ ਹੋਇਆ ਤਿੰਨ ਦਿਨਾਂ ਤੋਂ ਗੈਰ ਆ ਜੀ ਕਿਹਨੇ ਬੁਲਾਇਆ ਸੀ ਕੀ ਕੰਮ ਕਰਦਾ ਸੀ ਤੁਹਾਡਾ ਬੇਟਾ ਸਾਡਾ ਬੇਟਾ ਜੀ ਬਾੜੀਆਂ ਦਾ ਕੰਮ ਕਰਦਾ ਸੀ ਬੱਸਾਂ ਦੀਆਂ ਨੇ ਜੀ ਹਮਾਚਲ ਚ ਹਮਾਚਲ ਚ ਬੱਸਾਂ ਦੀਆਂ ਬਾੜੀਆਂ ਦਾ ਕੰਮ ਕਰਦਾ ਸੀਗਾ ਇਹਨੂੰ ਸਿਰਫ ਹਜੇ ਆਏ ਨੂੰ 8 ਦਿਨ ਹੀ ਹੋਏ ਸੀਗੇ ਦਾਦੀ ਘੋਟ ਆਸੀ ਇਹ ਆ 2-3 ਦਿਨਾਂ ਦਾ ਹੁਣ ਮੜਾ ਜਾ ਬਾਹਰ ਗਿਆ ਹੋਇਆ ਸੀਗਾ ਜੀ ਸਾਨੂੰ ਐ ਨਹੀਂ ਦੱਸਿਆ ਵੀ ਕਿੱਥੇ ਜਾਣਾ ਕਿੱਥੇ ਨਹੀਂ ਫੋਨ ਕਰੇ ਫੋਨ ਕਰੇ ਰੱਖਿਆ ਜੀ ਬੱਚੇ ਕਿੰਨੇ ਹੈਗੇ ਆ ਤੁਹਾਡੇ ਦੇ ਇੱਕ ਬੱਚੀ ਤਿੰਨ ਕੁੜੀਆਂ ਨੇ ਜੀ ਇੱਕ ਮੁੰਡਾ ਜੀ ਮੇਰਾ ਆਹੀ ਮੁੰਡਾ ਸੀਗਾ ਲਾਸਟ ਜੀ ਲਾਸਟ ਕਿੱਥੇ ਮਿਲਿਆ ਲਾਸਟ ਇੱਧਰ ਮਿਲਿਆ ਜੀ ਆ ਇੱਥੇ ਸਹਿੰਦਿਆਂ ਦੇ ਮੱਲੇ ਜੀ ਮਾਂ ਕੀ ਕਰਦੇ ਹੋ ਹੈਗੇ ਜਿਹੜੇ ਮੰਤ ਕੀ ਕਰਨਾ ਚਾਹੀਦਾ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ ਹੋਰ ਕੁਝ ਨਹੀਂ ਚਾਹੀਦਾ ਮੇਰੇ ਬੱਚੇ ਦਾ ਇਨਸਾਫ ਹੋਣਾ ਚਾਹੀਦਾ ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ ਨਹੀਂ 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 ਔੜ 8-10 ਹਜ਼ਾਰ ਉੱਤੇ ਲੱਗਿਆ ਜੇ ਨਸ਼ਾ ਕਰਦੇ ਹੁੰਦੇ ਉਹ ਵੀ ਦੱਸਦੇ ਮੈਨੂੰ ਵੀ ਇਹ ਨਸ਼ਾ ਕਰਦਾ ਜੀ ਫੋਨ ਮਸੂਲ ਹੋਇਆ ਸੀ ਕਿ ਸਰਿੰਦਰ ਸਿੰਘ ਪੁੱਤਰ ਸੋਮੀ ਸਿੰਘ ਬਸੀ ਰਾਹੀ ਵਸਤੀ ਦੀ ਜਿਹੜੀ ਡੈੱਡ ਬਡੀ ਆਈਗੀ ਉਹ ਪਲਾਟਾਂ 'ਚ ਪਈ ਹੈਗੀ ਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਹਾਜ਼ਰੀ ਵਿੱਚ ਮੋਰਚਰੀ ਵਿੱਚ ਰੱਖਾ ਦਿੱਤੀ ਗਈ ਹੈ ਤੇ ਜਿਹੜੀ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ ਮੇਰਾ ਨਾਮ ਜੀ ਸਤਨਾਮ ਸਿੰਘ ਜੀ ਕੀ ਕਹਲਾ ਚੜੇ ਜਿਹੜੇ ਛੱਕੀ ਹਲਾਤਾ ਵਿੱਚ ਡੈੱਡ ਬੋਡੀ ਮਿਲੀ ਹੈ ਨੌਜਵਾਨ ਦੀ ਡੈੱਡ ਬੋਡੀ ਜੀ ਮਿਲੀ ਹੈ ਪਲਾਟ ਦੇ ਵਿੱਚੋਂ ਇਹ ਸ਼ਰੀਆਮ ਹੀ ਪਤਾ ਚੱਲ ਰਿਹਾ ਵੀ ਇਹ ਕਤਲ ਹੋਇਆ ਜੀ ਠੀਕ ਹੈ ਜੀ ਉਹਦਾ ਸਾਰਾ ਮੂੰਹ ਤੋੜਿਆ ਹੋਇਆ ਜੀ ਗਰੀਬ ਘਰ ਦੇ ਵਿੱਚੋਂ ਇੱਕ ਮੁੰਡਾ ਜੀ ਤਿੰਨ ਭੈਣਾਂ ਦਾ ਇਕਲੌਤਾ ਭਰਾ ਠੀਕ ਹੈ ਇਹ ਤਿੰਨ ਭੈਣਾਂ ਦਾ ਇਕਲੌਤਾ ਭਰਾ ਘਰ ਦੇਆਂ ਦਾ ਕੱਲਾ ਕੱਲਾ ਮੁੰਡਾ ਈ ਛੋਟਾ ਹਿਮਾਚਲ ਈ ਇਹ ਕੰਮ ਕਰਦਾ ਸੀਗਾ ਤੇ ਸਿਰਫ ਇਹ ਦਾਦੀ ਦੀ ਡੈਥ ਹੋ ਗਈ ਸੀਗੀ ਤੇ ਫੁੱਲ ਤੇਰ ਕੇ ਆਏ ਸੀਗੇ ਇਹ ਵਿਆਸ ਫੁੱਲ ਤੇਰ ਕੇ ਆਏ ਤੇ ਪਰਸੋ ਇਹ ਲਾਪਤਾ ਹੋਇਆ ਘਰ ਦੇ ਵਿੱਚੋਂ ਪਰਸੋ ਲਾਪਤਾ ਉਸ ਤੋਂ ਬਾਅਦ ਇਹ ਘਰ ਹੀ ਨਹੀਂ ਆਇਆ ਘਰ ਨਹੀਂ ਆਇਆ ਜੀ ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਮਿਲੀ ਸਾਨੂੰ ਵੀ ਇੱਥੇ ਇੱਕ ਮੁੰਡੇ ਦੀ ਡੱਡੂ ਗੋਟੀ ਮਿਲੀ ਆ ਸਾਰੀ ਪੁਲਿਸ ਦੇ ਵਿੱਚ ਇਨਕੁਆਇਰੀ ਕਰਾਈ ਸਿਟੀ 2 ਦੇ ਥਾਣਾ ਬਰਨਾਲੇ ਦੇ ਵਿੱਚ ਦਰਜ ਹੋਏ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ ਗਰੀਬ ਘਰ ਦੇ ਵਿੱਚੋਂ ਇਹ ਸਿਰਫ ਮੁੰਡਾ ਜੀ ਇਨਸਾਫ ਮਿਲਣਾ ਚਾਹੀਦਾ ਆ ਅਸੀਂ ਦੁਆ ਕਰਦੇ ਆਂ ਪ੍ਰਸ਼ਾਸਨ ਨੂੰ ਲੱਗਦਾ ਤੁਹਾਨੂੰ ਜਿਹੜੀ ਜੈਡ ਬੁੱਢੀ ਮਿਲੀ ਹੈ ਕਹੇਗਾ ਲਾਤਾ ਜੀ ਮਿਲੀ ਹੈ ਹਾਲਾਤ ਤਾਂ ਇਹ ਸੋਨ ਸਾਰਿਆਂ ਨੇ ਦੇਖਿਆ ਹੀ ਨੇ ਆਪਾਂ ਤੁਹਾਨੂੰ ਮੌਕੇ ਦੀ ਵੀਡੀਓ ਵੀ ਦਿਖਾ ਰਹੇ ਆਂ ਆਹ ਦੇਖ ਲਓ ਜੀ ਤੁਹਾਡੇ ਸਾਹਮਣੇ ਆਹ ਜੀ ਵਾਰ ਗੱਡੀ ਦੇਖ ਹਾਂਜੀ ਹਾਲਾਤ ਤੁਹਾਡੇ ਸਾਰਿਆਂ ਦੇ ਸਾਹਮਣੇ ਇਹ ਸਾਰਾ ਮੂੰਹ ਤੋੜਿਆ ਤੇ ਟੱਡੇ ਦੇ ਵਿੱਚ ਵੀ ਰਾਣਾ ਬਜੇ ਸਾਰਾ ਟੱਡਾ ਨੀਲਾਲਾ ਕੀਤਾ ਲੱਤਾਂ ਤੋੜੀਆਂ ਜੀ ਇਹਦੀਆਂ ਇੱਕ ਮਹੀਨਾ ਜਾਪਦਾ ਕਿ ਵੀ ਅਭੀ ਕਦੋਂ ਦੀ ਇਹ ਲਾਪਤਾ ਹੋਣੀ ਹੈ ਤੁਹਾਡਾ ਇਹ ਇਹ ਕੱਲ ਰਾਤ ਦੀ ਗਲਤੀ ਨੇ ਦਿਨਾਂ ਤੋਂ ਘਰੋਂ ਜੀ ਇਹ ਲਾਪਤਾ ਹੈ ਕੱਲ ਰਾਤ ਦੀ ਇਹ ਵਾਰਦਾਤ ਲੱਗ ਰਹੀ ਹੈ ਜਿੱਥੇ ਤੱਕ ਲੱਗ ਰਹੀ ਜੀ ਮਾਂ ਕੀ ਕਰਦੇ ਮੰਗ ਹੀ ਕਰ ਰਹੇ ਹਾਂ ਜੀ ਘਰ ਦੇ ਨੂੰ ਇਨਸਾਫ ਮਿਲਣਾ ਚਾਹੀਦਾ ਦੋਸ਼ੀ ਫੜੇ ਜਾਣ ਪੁਲਿਸ ਪ੍ਰਸ਼ਾਸਨ ਮੰਗੇ ਇਹੀ ਕਰ ਰਹੇ ਹਾਂ ਜੀ ਇਸ ਦਾ ਮੰਗ ਕਰਦੇ ਆ ਫਿਰ ਜੀ ਇਹ ਕੱਲ ਥਾਣੇ ਦੇ ਸੀਟੀ ਦੇ ਥੂਂ ਤੇ ਮੇਰੇ ਧਰਨਾ ਲੱਗੂ ਸਣੇ ਡੈੱਡ ਬੋਡੀ ਲਿਆ ਕੇ ਜੀ ਧਰਨਾ ਲਾਵਾਂਗੇ ਜੀ ਉੱਥੇ ਲਿਆ ਕੇ ਜਿੰਨਾ ਉਹਨਾਂ ਟਾਈਮ ਅਸੀਂ ਪੋਸਟਮਾਰਟਮ ਹੋਣੀ ਨਹੀਂ ਦੇਣਾ ਜੀ ਉਹਨਾਂ ਟਾਈਮ ਹੋਣੀ ਨਹੀਂ ਦੇਣਾ ਪੋਸਟਮਾਰਟਮ ਜਿੰਨਾ ਟਾਈਮ ਇਨਸਾਫ ਨਹੀਂ ਮਿਲਣਾ ਘਰ ਦੇ ਨੂੰ ਐਦਾਂ ਤਾਂ ਜੀ ਕਿਸੇ ਕੋਈ ਵੀ ਸੇਫ ਨਹੀਂ ਹੈਗਾ ਇੱਥੇ ਕੋਈ ਸੇਫ ਨਹੀਂ ਹੈਗਾ ਕੱਲ ਨੂੰ ਕਿਸੇ ਨੂੰ ਵੀ ਕੋਈ ਮਾਰ ਸਕਦਾ ਸ਼ਰੀਆਮ ਇੱਥੇ ਤੇ ਫਿਰ ਪੁਲਿਸ ਪ੍ਰਸ਼ਾਸਨ ਇਹਦਾ ਮਤਲਬ ਜਿਹੜਾ ਵੀ ਬਰਨਾਲੀ ਦਾ ਛੁੱਤਾ ਪਿਆ ਜੀ ਕੋਈ ਵੀ ਕਿਤੇ ਵੀ ਡੈੱਡ ਬਾਡੀ ਮਿਲ ਜਾਂਦੀ ਹੈ ਪਹਿਲਾਂ ਤਿੰਨ ਸਿੱਖੇ ਹੀ ਮਿਲੇ ਆ ਜੀ ਉਹਨਾਂ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ ਜੀ ਸਾਡੇ ਮੁੰਡੇ ਨੂੰ ਵੀ ਮਿਲਣਾ ਚਾਹੀਦਾ ਮੈਂ ਇਹੀ ਕਹਿੰਨਾ ਜੀ ਮਿਲਣਾ ਚਾਹੀਦਾ ਇਨਸਾ ਤਿੰਨੇ ਭੈਣਾਂ ਦਾ ਇਕਲੌਤਾ ਛੋਟਾ ਭਰਾ ਜੀ ਇਹ ਹਿਮਾਚਲ ਦੇ ਵਿੱਚ ਕੰਮ ਕਰਦਾ ਸੀਗਾ ਜੀ ਕੋਈ ਨਸ਼ਾ ਪਤਾ ਨਹੀਂ ਕਰਦਾ ਜੀ ਇਹ ਨਹੀਂ ਅਨਮੈਰਿਡ ਸੀਗਾ ਜੀ 20 ਸਾਲ ਦੇ ਮੇਰਾ ਨਾਮ ਸਤਨਾਮ ਸਿੰਘ ਜੀ ਬਰਨਾਲੇ ਤੋਂ ਜੀ ਡੈੱਡ ਬੋਰਡ ਹੀ ਲੈ ਕੇ ਆਏ ਕੱਦ ਤੇ ਲੈ ਕੇ ਕੋਈ ਜੀ ਉੱਥੇ ਐਂਬੂਲੈਂਸ ਨਹੀਂ ਵੀ ਪੁਲਿਸ ਦੀ ਗੱਡੀ ਦੇ ਵਿੱਚ ਲੈ ਕੇ ਆਏ ਆਂਗੇ ਸੋਨੇ ਸਾਰਿਆਂ ਨੇ ਵੀਡੀਓ ਦੇ ਵਿੱਚ ਦੇਖਿਆ ਪੁਲਿਸ ਦੀ ਗੱਡੀ ਦੇ ਵਿੱਚ ਐਂਬੂਲੈਂਸ ਤੱਕ ਨਹੀਂ ਗਈ ਜੀ ਆਪਣੇ ਬਰਨਾਲੇ ਦੀ ਇਥੋਂ ਸਰਕਾਰੀ ਐਂਬੂਲੈਂਸ ਪੁਲਿਸ ਨੇ ਫੋਨ ਵੀ ਕੀਤਾ ਕੋਈ ਐਂਬੂਲੈਂਸ ਨਹੀਂ ਆਈ ਕੋਈ ਸੁਣਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੋਈ ਗਈ ਤੇ 2 ਘੰਟੇ ਉੱਥੇ ਆਪ ਖੜੇ ਰਹੇ ਆ ਸਾਡਾ ਸਾਰਾ ਕੱਟ ਸਾਡਾ ਸਾਰਾ ਮਹੱਲਾ ਰਾਹੀ ਵਸਤੀ ਦਾ ਉੱਥੇ ਖੜਾ ਰਿਹਾ ਕੋਈ ਨਹੀਂ ਉੱਥੇ ਪਹੁੰਚਿਆ ਹੈਗਾ ਇਹ ਸਾਨੂੰ ਐ ਲੱਗਦਾ ਜੀ ਵੀ ਕਤਲ ਹੋਇਆ ਜੀ ਅਸੀਂ ਮੇਰਾ ਮੁੰਡਾ 8 ਦਿਨ ਪਹਿਲਾਂ ਆਪਦੀ ਦਾਦੀ ਦੇ ਭੋਗ ਤੇ ਆਇਆ ਸੀ ਆ ਤਿੰਨ ਦਿਨਾਂ ਦੇ ਵਿੱਚ ਹੀ ਪਤਾ ਨਹੀਂ ਕੀ ਹੋ ਗਿਆ ਪਤਾ ਨਹੀਂ ਕੀ ਨਾ ਹੋਇਆ ਜੀ ਇਹਨੂੰ ਹੁਣੀ ਕਿਸੇ ਨੇ ਫੋਨ ਤੇ ਬੁਲਾਇਆ ਜਾਂ ਕਿਵੇਂ ਵੀ ਬੁਲਾਇਆ ਜੀ ਮੈਨੂੰ ਕੋਈ ਪਤਾ ਨਹੀਂ ਮੈਂ ਮੰਡੀ ਚ ਸੀਗਾ ਇਹਨੂੰ ਬੁਲਾ ਕੇ ਘਰੋਂ ਮੁੜ ਕੇ ਉਹ ਆਇਆ ਨਹੀਂ ਜੀ ਤਿੰਨ ਦਿਨ ਬਾਅਦ ਹੀ ਕਿਹੜਾ ਹੈਗਾ ਕਿੰਨੇ ਦਿਨਾਂ ਤੋਂ ਘਰੋਂ ਗੈਰ ਸੀ ਗਿਆ ਹੋਇਆ ਤਿੰਨ ਦਿਨਾਂ ਤੋਂ ਗਾਇਵਾ ਜੀ ਕਿਹਨੇ ਬੁਲਾਇਆ ਸੀ ਕੀ ਕੰਮ ਕਰਦਾ ਸੀ ਤੁਹਾਡਾ ਬੇਟਾ ਸਾਡਾ ਬੇਟਾ ਜੀ ਬਾੜੀਆਂ ਦਾ ਕੰਮ ਕਰਦਾ ਸੀ ਬੱਸਾਂ ਦੀਆਂ ਜੀ ਹਮਾਚਲ ਚ ਹਮਾਚਲ ਚ ਬੱਸਾਂ ਦੀਆਂ ਬਾੜੀਆਂ ਦਾ ਕੰਮ ਕਰਦਾ ਸੀਗਾ ਇਹਨੂੰ ਸਿਰਫ ਅੱਜ ਆਏ ਨੂੰ 8 ਦਿਨ ਹੀ ਹੋਏ ਸੀਗੇ ਦਾਦੀ ਘੋਟ ਆਸੀ ਇਹ ਆ 2-3 ਦਿਨਾਂ ਦਾ ਹੁਣ ਮੜਾ ਜਾ ਬਾਹਰ ਗਿਆ ਹੋਇਆ ਸੀਗਾ ਜੀ ਸਾਨੂੰ ਐ ਨਹੀਂ ਦੱਸਿਆ ਵੀ ਕਿੱਥੇ ਜਾਣਾ ਕਿੱਥੇ ਨਹੀਂ ਫੋਨ ਕਰੇ ਫੋਨ ਕਰੇ ਰੱਖਿਆ ਜੀ ਬੱਚੇ ਕਿੰਨੇ ਹੈਗੇ ਆ ਤੁਹਾਡੇ ਦੇ ਇੱਕ ਬੱਚੀ ਤਿੰਨ ਕੁੜੀਆਂ ਨੇ ਜੀ ਇੱਕ ਮੁੰਡਾ ਜੀ ਮੇਰਾ ਆਹੀ ਮੁੰਡਾ ਸੀਗਾ ਲਾਸਟ ਜੀ ਲਾਸਟ ਕਿੱਥੇ ਮਿਲਿਆ ਲਾਸਟ ਇੱਧਰ ਮਿਲਿਆ ਜੀ ਆ ਇੱਥੇ ਸਹਿੰਦਿਆਂ ਦੇ ਮੱਲੇ ਜੀ ਮਾਂ ਕੀ ਕਰਦੇ ਹੋ ਹੈਗੇ ਜਿਹੜੇ ਮੰਦ ਕੀ ਕਰਨਾ ਚਾਹੀਦਾ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ ਹੋਰ ਕੁਝ ਨਹੀਂ ਚਾਹੀਦਾ ਮੇਰੇ ਬੱਚੇ ਦਾ ਇਨਸਾਫ ਹੋਣਾ ਚਾਹੀਦਾ ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ ਨਹੀਂ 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 ਉਹ 8-10 ਸਾਲ ਉੱਤੇ ਲੱਗ ਗਿਆ ਇਹਦੇ ਨਸ਼ਾ ਕਰਦੇ ਹੁੰਦੇ ਉਹ ਵੀ ਦੱਸਦੇ ਮੈਨੂੰ ਵੀ ਇਹ ਨਸ਼ਾ ਕਰਦਾ ਜੀ ਹੁਣ ਮਸੂਲ ਹੋਇਆ ਸੀ ਕਿ ਸਰਿੰਦਰ ਸਿੰਘ ਪੁੱਤਰ ਸੋਮੀ ਸਿੰਘ ਵਾਸੀ ਰਾਹੀ ਵਸਤੀ ਦੀ ਜਿਹੜੀ ਡੈੱਡ ਵਰਡੀ ਹੈਗੀ ਉਹ ਪਲਾਟਾਂ 'ਚ ਪਈ ਹੈਗੀ ਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਹਾਜ਼ਰੀ ਵਿੱਚ ਮੋਰਚਰੀ ਵਿੱਚ ਰੱਖਾ ਦਿੱਤੀ ਗਈ ਹੈ ਤੇ ਜਿਹੜੀ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ